ਕੇਂਦਰ ਹੈ ਜਿਹੜਾ ਉਹ ਰਾਸ਼ਨ ਕਾਰਡ ਹੈ ਜਿਹੜਾ ਉਹਨਾਂ ਤੇ ਲਕੀਰ ਫੇਰਨ ਜਾ ਰਿਹਾ। ਇਕੱਲਾ ਪੰਜਾਬ ਨਹੀਂ, ਹੋਰ ਵੀ ਕਈ ਸੂਬਿਆਂ ਨੂੰ ਹੁਕਮ ਹੋਏ ਨੇ ਜੀ।
ਤੇ ਮੁੱਖ ਮੰਤਰੀ bhagwantmann ਨੇ ਕਿਹਾ ਕਿ ਘੱਟੋ ਘੱਟ ਅੱਠ ਲੱਖ ਤੋਂ ਉੱਪਰ ਜਿਹੜੇ ਪਰਿਵਾਰਾਂ ਦੇ ਨਾਵਾਂ ਤੇ ਲਕੀਰ ਫੇਰੀ ਜਾ ਰਹੀ ਹੈ, ਯਾਨੀ ਬੱਤੀ ਲੱਖ ਵਸੋਂ ਉਹ ਹੈ ਜਿਹੜੀ ਕੇਂਦਰ ਦੀ ਸਕੀਮ ਤੋਂ, ਅਨਾਜ ਸਕੀਮ ਤੋਂ ਵਾਂਝੀ ਹੋ ਜਾਏਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਮੁੱਖ ਮੰਤਰੀ ਹਾਂ, ਮੈਂ ਆਪਣੇ ਸੂਬੇ ਦਾ ਇੱਕ ਵੀ ਜਿਹੜਾ ਰਾਸ਼ਨ ਕਾਰਡ ਚੋਂ ਨਾਂ ਨਹੀਂ ਕੱਟਣ ਦਿਆਂਗਾ। ਗੱਲ ਪੰਜਾਬ ਦੀ ਹੈ, ਪੰਜਾਬੀਆਂ ਦੀ ਹੈ, ਪੰਜਾਬੀਆਂ ਦੇ ਰਾਸ਼ਨ ਕਾਰਡ ਦੀ ਹੈ ਤੇ ਫੈਸਲਾ ਵਹੀ ਖਾਤਾ ਲੈ ਕੇ ਬੈਠਾ ਕੇਂਦਰ। ਜੇ ਪੰਜਾਬ ਪੰਜਾਬ ਹਿਤੈਸ਼ੀ ਹੈ ਤਾਂ ਬੱਤੀ ਲੱਖ ਲੋਕਾਂ ਨੂੰ ਕਿਉਂ ਰਾਸ਼ਨ ਤੋਂ ਵਾਂਝਾ ਰੱਖਣ ਦੀ ਜਿਹੜੀ ਸਾਜ਼ਿਸ਼ ਹੈ ਇਹ ਰਚੀ ਜਾ ਰਹੀ ਹੈ?
ਸੁਪਰੀਮ ਕੋਰਟ ਦੇ ਹੁਕਮ ਆਏ ਨੇ ਕਿ ਆਧਾਰ ਕਾਰਡ ਵੀ ਉਨਾ ਹੀ ਵਾਜਿਬ ਸਬੂਤ ਹੈ, ਜੇਕਰ ਤੁਸੀਂ ਗੱਲ ਵੋਟਰ ਸੂਚੀ ਦੀ ਕਰਦੇ ਹੋ ਉਸ ਲਿਹਾਜ਼ ਦੇ ਨਾਲ।
ਸੁਪਰੀਮ ਕੋਰਟ ਨੇ ਬਿਲਕੁਲ ਸਾਦੀ ਗੱਲ ਕੀਤੀ ਹੈ। ਉਹ ਕਹਿੰਦੇ ਜਿਹੜੀਆਂ ਦਸ ਗਿਆਰਾਂ ਤੁਸੀਂ ਲਿਸਟਾਂ ਤਿਆਰ ਕੀਤੀਆਂ, ਜਿਹੜੇ ਨਿਸ਼ਾਨ ਤਿਆਰ ਕੀਤੇ ਹੈ ਕਿ ਵੀ ਆਹ ਜੇ ਗੱਲਾਂ ਹੋਣਗੀਆਂ ਤਾਂ ਉਹ ਸਹੀ ਵੋਟਰ ਮੰਨਿਆ ਜਾਏਗਾ, ਜਿਹਦੇ 'ਚ ਆਧਾਰ ਕਾਰਡ ਸ਼ਾਮਲ ਹੀ ਨਹੀਂ ਸੀ।
ਹੂੰ
ਕਹਿੰਦੇ ਪੜ੍ਹਨ ਵੇਲੇ ਆਧਾਰ ਕਾਰਡ, ਕਿਸੇ ਸਕੀਮ ਵੇਲੇ ਆਧਾਰ ਕਾਰਡ, ਨੌਕਰੀ ਵੇਲੇ ਆਧਾਰ ਕਾਰਡ, ਤੇ ਵੋਟਰ ਵੇਲੇ ਆਧਾਰ ਕਾਰਡ ਕਿਉਂ ਨਹੀਂ ਮੰਨਿਆ ਜਾ ਰਿਹਾ?
ਹੂੰ
ਇਸੇ ਕਰਕੇ ਪੰਜਾਬ 'ਚ ਇਹ ਗੱਲ ਕਹੀ ਜਾ ਰਹੀ ਹੈ ਨਾ ਕਿ ਤੁਸੀਂ ਵੋਟ ਚੋਰੀ ਕੀਤੀ ਤੇ ਹੁਣ ਰਾਸ਼ਨ ਚੋਰੀ।
ਜੀ
ਕਿ ਜਿੱਦਾਂ ਕੇਂਦਰ ਦੀ ਸਰਕਾਰ ਝੁਕੀ ਹੈ, ਕਿਸਾਨਾਂ ਨੇ ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਝੁਕਾਤਾ। ਉਹ ਵੱਡਾ ਮਾਮਲਾ ਜਿਹੜਾ ਜਿੱਤ ਰੈਲੀ ਦੇ ਰੂਪ 'ਚ ਚੌਵੀ ਨੂੰ ਸਾਹਮਣੇ ਆ ਰਿਹਾ।
ਜੀ ਜੀ
ਸਾਡੇ ਗੈਸ ਤਾਂ ਹਾਈ ਅੱਗ, ਇੱਕ ਵਾਰੀ ਅੱਗ ਲੱਗੀ ਤੇ ਫਿਰ ਧਮਾਕੇ ਤਾਂ ਹੋਣੇ ਹੀ ਹੋਣੇ ਆ, ਪਰ ਕਿਧਰੇ ਜਿਹੜਾ ਜਿਹੜਾ ਹਿੰਦੁਸਤਾਨ ਦਾ ਆਪਾਂ ਪੰਜਾਬ ਦਾ ਟ੍ਰੈਫਿਕ ਸਿਸਟਮ ਹੈ ਉਹਨੂੰ ਸਖਤੀ ਨਾਲ ਦਰੁਸਤ ਲੀਹਾਂ ਤੇ ਲਿਆਉਣ ਦੀ ਜ਼ਰੂਰਤ ਹੈ। ਜਿਹੜੇ ਐਕਸੀਡੈਂਟ ਕਰਦੇ ਆ ਉਹਨਾਂ ਲਈ ਵੀ ਸਜ਼ਾਵਾਂ ਸਖਤ ਹੋਣੀਆਂ ਚਾਹੀਦੀਆਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ news ਬਿਹਾਈਂਡ news, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਕੁਝ ਅਹਿਮ ਮੁੱਦਿਆਂ ਤੇ, ਕੁਝ ਦੇਸ਼ ਦੇ ਨਾਲ ਸੰਬੰਧਿਤ ਨੇ। ਸੋ ਅੱਜ ਮੁੱਖ ਮੰਤਰੀ ਮਾਨ ਹੁਣਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਤੇ ਪੰਜਾਬ ਦੇ ਵਿੱਚ ਜੋ ਰਾਸ਼ਨ ਕਾਰਡ ਕੱਟਣੇ ਨੇ, ਜਿਹੜੇ ਕਿ ਰਾਸ਼ਨ ਦੇ ਨਾਲ ਸੰਬੰਧਿਤ ਨੇ, ਉਹ ਮਸਲਾ ਜ਼ਿਆਦਾ ਵੱਡਾ ਹੋ ਗਿਆ। ਜਿਹੜਾ ਗਿਆਰਾਂ ਲੱਖ ਲੋਕਾਂ ਦੇ ਨਾਮ ਦੇ ਉੱਪਰ ਲਕੀਰ ਫੇਰੀ ਜਾਣੀ ਹੈ, ਉਸ ਨੂੰ ਲੈ ਕੇ ਹੁਣ ਸੀਐਮ ਮਾਨ ਅੜ ਚੁੱਕੇ ਨੇ ਤੇ ਉਹਨਾਂ ਦਾ ਜਵਾਬ ਜਿਹੜਾ ਬਾਖੂਬੀ ਉਹ ਭਾਜਪਾ ਦੇ ਜੋ ਪ੍ਰਧਾਨ ਨੇ ਪੰਜਾਬ ਦੇ suniljakhar, ਉਹਨਾਂ ਨੇ ਵੀ ਦੇ ਦਿੱਤਾ ਹੈ। ਇਸ ਤੋਂ ਇਲਾਵਾ ਗੱਲਬਾਤ ਕਰਾਂਗੇ ਜਸਵਿੰਦਰ ਸਿੰਘ ਭੱਲਾ ਉਹਨਾਂ ਦੇ ਬਾਰੇ, ਜਿਹੜੇ ਕਿ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ, ਅੱਜ ਪੰਜ ਤੱਤਾਂ 'ਚ ਵਿਲੀਨ ਹੋ ਗਏ ਨੇ। ਇਸ ਤੋਂ ਇਲਾਵਾ ਹੋਰ ਵੱਖ-ਵੱਖ ਵਿਸ਼ੇ ਨੇ। ਮੇਰੇ ਨਾਲ ਗੱਲਬਾਤ ਲਈ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
ਅਕਾਲ ਨਾਲ ਸਤਿ ਸ੍ਰੀ ਅਕਾਲ। ਲਾਹੌਰ ਸਵਾਲ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਹੈ ਕਿ ਕੇਂਦਰ ਹੈ ਜਿਹੜਾ ਉਹ ਰਾਸ਼ਨ ਕਾਰਡ ਹੈ ਜਿਹੜਾ ਉਹਨਾਂ ਤੇ ਲਕੀਰ ਫੇਰਨ ਜਾ ਰਿਹਾ, ਇਕੱਲਾ ਪੰਜਾਬ ਨਹੀਂ ਹੋਰ ਵੀ ਕਈ ਸੂਬਿਆਂ ਨੂੰ ਹੁਕਮ ਹੋਏ ਨੇ, ਪਰ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਅੜ ਕੇ ਖੜੇ ਨੇ, ਉਹ ਕਹਿੰਦੇ ਕਿ ਅਸੀਂ ਇਹ ਨਹੀਂ ਹੋਣ ਦੇਵਾਂਗੇ ਕਿਉਂਕਿ ਲਗਭਗ ਤੀਹ ਤੋਂ ਬੱਤੀ ਲੱਖ ਲੋਕਾਂ ਦਾ ਭੋਜਨ ਕੇਂਦਰ ਖੋਹਣਾ ਚਾਹੁੰਦਾ ਹੈ। ਤੇ ਨਾਲ ਨਾਲ ਉਹਨਾਂ ਨੇ ਇਸ ਰਾਸ਼ਨ ਚੋਰ ਨੂੰ ਵੋਟਾਂ ਦੀ ਜਿਹੜੀ ਚੋਰੀ ਹੈ ਉਹਦੇ ਨਾਲ ਵੀ ਕੰਪੇਅਰ ਕੀਤਾ ਹੈ। ਫਿਰ ਉਧਰ suniljakhar ਵੀ ਨਹੀਂ ਪਿੱਛੇ ਰਹੇ, ਜਵਾਬ ਉਹਨਾਂ ਨੇ ਵੀ ਬਖੂਬੀ ਦੇ ਦਿੱਤਾ ਜੀ।
ਹਾਂ ਭਰਾ, ਬਿਲਕੁਲ ਅਹਿਮ ਸਵਾਲ ਹੈ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ। ਮੁੱਖ ਮੰਤਰੀ bhagwantmann ਨੇ ਬਹੁਤ ਹੀ ਜਿਹੜਾ ਹੈਗਾ ਸੁਭਾਵਿਕ ਅੰਦਾਜ਼ ਦੇ ਵਿੱਚ ਔਰ ਬਹੁਤ ਸਖਤੀ ਨਾਲ ਸੁਨੇਹਾ ਦਿੱਤਾ ਕੇਂਦਰ ਸਰਕਾਰ ਨੂੰ। ਭਾਜਪਾ ਦੀ ਗੱਲ ਕਰ ਲਈਏ, ਕੇਂਦਰ ਸਰਕਾਰ ਨੂੰ ਜਿਹੜਾ ਸੁਨੇਹਾ ਦਿੱਤਾ ਮੁੱਖ ਮੰਤਰੀ bhagwantmann ਨੇ, ਉਹਨਾਂ ਨੇ ਕਿਹਾ ਕਿ ਪਹਿਲਾਂ ਤਾਂ ਵੋਟ ਚੋਰੀ ਕਰਦੇ ਸੀ, ਹੁਣ ਕਹਿੰਦੇ ਰਾਸ਼ਨ ਚੋਰੀ ਵੀ ਕਰਨ ਲੱਗ ਪਏ।
ਹੂੰ
ਪੰਜਾਬ ਦੇ ਦੇਖੋ ਮੀਡੀਆ ਜਿਹੜਾ ਆਇਆ ਕਿ ਗਿਆਰਾਂ ਲੱਖ ਜਿਹੜੇ ਰਾਸ਼ਨ ਕਾਰਡਾਂ ਦੇ ਜਿਹੜੇ ਨਾਂ ਹੈ, ਉਹ ਜਿਹੜੇ ਪਰਿਵਾਰ ਹੈਗੇ ਉਹਨਾਂ ਦੇ ਨਾਂ ਕੱਟੇ ਜਾ ਰਹੇ ਆ। ਪਰ ਮੁੱਖ ਮੰਤਰੀ bhagwantmann ਨੇ ਕਿਹਾ ਕਿ ਘੱਟੋ ਘੱਟ ਅੱਠ ਲੱਖ ਤੋਂ ਉੱਪਰ ਜਿਹੜੇ ਪਰਿਵਾਰਾਂ ਦੇ ਨਾਵਾਂ ਤੇ ਲਕੀਰ ਫੇਰੀ ਜਾ ਰਹੀ ਹੈ।
ਜੀ
ਜੇ ਕਹਿੰਦੇ ਉਹ ਨਾਂ ਕੱਟੇ ਜਾਂਦੇ ਆ ਤਾਂ ਉਹਦੇ ਨਾਲ ਇੱਕ ਪਰਿਵਾਰ ਦਾ ਜੇ ਹਿਸਾਬ ਲਾਈਏ ਤਾਂ ਘੱਟੋ ਘੱਟ ਬੱਤੀ ਲੱਖ ਮੈਂਬਰ ਬਣਦੇ ਆ, ਪੰਜਾਬ ਦੀ ਵਸੋਂ ਬਣਦੀ ਹੈ। ਯਾਨੀ ਬੱਤੀ ਲੱਖ ਵਸੋਂ ਉਹ ਹੈ ਜਿਹੜੀ ਕੇਂਦਰ ਦੀ ਸਕੀਮ ਤੋਂ, ਅਨਾਜ ਸਕੀਮ ਤੋਂ ਵਾਂਝੀ ਹੋ ਜਾਏਗੀ।
ਜੀ
ਯਾਨੀ ਕਿ ਕੇਂਦਰ ਬੱਤੀ ਲੱਖ ਲੋਕਾਂ ਨੂੰ ਭੁੱਖੇ ਰੱਖਣਾ ਚਾਹੁੰਦਾ ਹੈ। ਮੁੱਖ ਮੰਤਰੀ bhagwantmann ਦਾ ਵੱਡਾ ਸਵਾਲ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਮੁੱਖ ਮੰਤਰੀ ਹਾਂ, ਮੈਂ ਆਪਣੇ ਸੂਬੇ ਦਾ ਇੱਕ ਵੀ ਜਿਹੜਾ ਰਾਸ਼ਨ ਕਾਰਡ ਚੋਂ ਨਾਂ ਨਹੀਂ ਕੱਟਣ ਦਿਆਂਗਾ। ਔਰ ਕੇਂਦਰ ਨੂੰ ਉਚੇਚੇ ਤੌਰ ਤੇ ਉਹਨਾਂ ਨੇ ਕਿਹਾ ਕਿ ਵੀ ਛੇ ਮਹੀਨੇ ਦਾ ਸਮਾਂ ਦਿਓ, ਛੇ ਮਹੀਨੇ ਦੇ ਸਮੇਂ 'ਚ ਅਸੀਂ ਦੇਖਾਂਗੇ ਕੌਣ ਸਹੀ ਹੈ ਕੌਣ ਗਲਤ ਹੈ। ਕਹਿੰਦੇ ਕੇਂਦਰ ਕੌਣ ਹੁੰਦਾ ਹੈ, ਗੱਲ ਪੰਜਾਬ ਦੀ ਹੈ, ਪੰਜਾਬੀਆਂ ਦੀ ਹੈ, ਪੰਜਾਬੀਆਂ ਦੇ ਰਾਸ਼ਨ ਕਾਰਡ ਦੀ ਹੈ ਤੇ ਫੈਸਲਾ ਵਹੀ ਖਾਤਾ ਲੈ ਕੇ ਬੈਠਾ ਕੇਂਦਰ। ਇਸ ਤਰ੍ਹਾਂ ਨਹੀਂ ਕਹਿੰਦੇ ਚੱਲੇਗਾ ਕਿ ਤੁਸੀਂ ਜਿਹੜਾ ਹੈਗਾ ਦੂਜੇ ਪਾਸੇ ਕੈਂਪ ਲਾ ਕੇ ਪ੍ਰਚਾਰ ਕਰਦੇ ਫਿਰਦੇ ਹੋ ਔਰ ਪ੍ਰਚਾਰ ਕਰਕੇ ਜਿਹੜਾ ਹੈਗਾ ਲੋਕਾਂ ਦਾ ਜਿਹੜਾ ਨਿੱਜੀ ਡਾਟਾ ਉਹ ਕਲੈਕਟ ਕਰ ਰਹੇ ਹੋ, ਜਿਹਦੇ ਨਾਲ ਅਗਲੇ ਦੀ ਨਿੱਜੀ ਤੌਰ ਤੇ ਜਿਹੜਾ ਇੱਕ ਖਤਰਾ ਉਹਨਾਂ ਦੇ ਲਈ, ਉਹਨਾਂ ਦੇ ਵੱਖ-ਵੱਖ ਕਾਰੋਬਾਰ ਹੁੰਦੇ ਆ, ਕੰਮ ਧੰਦੇ ਹੁੰਦੇ ਆ, ਬੈਂਕਾਂ ਨਾਲ ਜੁੜੇ ਹੋਏ ਕੰਮ ਹੈ, ਆਧਾਰ ਕਾਰਡ ਆ, ਦੂਜੇ ਆ। ਕੀ ਲੋੜ ਆ ਕਹਿੰਦੇ ਜੋ ਕੁਝ ਭਾਜਪਾ ਨੇ ਮੁਹਿੰਮ ਪੰਜਾਬ ਸ਼ੁਰੂ ਕੀਤੀ ਹੈ, ਇਹ ਵੀ ਸੁਨੇਹਾ ਦਿੱਤਾ ਕਿ ਨਾ ਤਾਂ ਇਹੋ ਜਿਹੀ ਮੁਹਿੰਮ ਪੰਜਾਬ 'ਚ ਲੜਨ ਦਿਆਂਗੇ, ਕਰਨ ਦਿਆਂਗੇ, ਜਿਹੜੀ ਮੁਹਿੰਮ ਨਾਲ ਲੋਕਾਂ ਦਾ ਜਾਤੀ ਡਾਟਾ ਹਾਸਲ ਕੀਤਾ ਜਾ ਸਕੇ, ਕੱਲ੍ਹ ਨੂੰ ਉਹਨਾਂ ਪਰਿਵਾਰਾਂ ਲਈ ਕੋਈ ਖਤਰਾ ਖੜ੍ਹਾ ਹੋਵੇ।
ਤੇ ਨਾ ਹੀ ਕਹਿੰਦੇ ਨਾਂ ਕੱਟਣ ਦਿਆਂਗੇ। ਅਸੀਂ ਦੇਖਾਂਗੇ ਕਿਸ ਦਾ ਨਾਂ ਕੱਟਿਆ ਜਾ ਸਕਦਾ, ਕਿਸ ਦਾ ਨਹੀਂ। ਇੱਕ ਪਾਸੇ ਤਾਂ ਕਹਿੰਦੇ ਭਾਜਪਾ ਕਹਿੰਦੀ ਹੈ ਕਿ ਅਸੀਂ ਤਾਂ ਜੀ ਪੰਜਾਬ ਹਿਤੈਸ਼ੀ ਹੈ, ਪੰਜਾਬ ਹਿਤੈਸ਼ੀ ਹੈ। ਜੇ ਪੰਜਾਬ ਪੰਜਾਬ ਹਿਤੈਸ਼ੀ ਹੈ ਤਾਂ ਬੱਤੀ ਲੱਖ ਲੋਕਾਂ ਨੂੰ ਕਿਉਂ ਰਾਸ਼ਨ ਤੋਂ ਵਾਂਝਾ ਰੱਖਣ ਦੀ ਜਿਹੜੀ ਸਾਜ਼ਿਸ਼ ਹੈ ਇਹ ਰਚੀ ਜਾ ਰਹੀ ਹੈ? ਵੱਡਾ ਹਮਲਾ ਬੋਲਿਆ ਮੁੱਖ ਮੰਤਰੀ bhagwantmann ਨੇ ਕੇਂਦਰ ਸਰਕਾਰ ਤੇ ਭਾਜਪਾ ਦੇ ਉੱਪਰ, ਨਾਲ ਹੀ ਸਾਫ਼ ਕਰ ਦਿੱਤਾ ਕਿ ਪੰਜਾਬ 'ਚ ਇਹ ਸਕੀਮ ਕਦਾਚਿਤ ਲਾਗੂ ਨਹੀਂ ਹੋਣ ਦੇਵੇਗੀ। ਕਟਹਿਰੇ 'ਚ ਖੜਾ ਕਰਿਆ ਉਹਨਾਂ ਨੇ ਭਾਜਪਾ ਨੂੰ ਕਿ ਦਿਓ ਜਵਾਬ। ਜੀ।
ਜੀ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਜਸਵਿੰਦਰ ਭੱਲਾ ਹੁਣਾਂ ਦੀ। ਜਸਵਿੰਦਰ ਭੱਲਾ ਬਾਕਮਾਲ ਕਮੇਡੀਅਨ, ਇੱਕ ਵੱਡੇ ਕਲਾਕਾਰ, ਪਿਛਲੇ ਦਿਨੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਉਹਨਾਂ ਦੀ ਇੱਕ ਲਾਸਟ ਵੀਡੀਓ ਵੀ ਬਹੁਤ ਵਾਇਰਲ ਹੋ ਰਹੀ ਹੈ ਹਸਪੀਟਲ ਦੀ, ਜਿਸ ਨੂੰ ਦੇਖ ਕੇ ਬਹੁਤ ਹੀ ਭਾਵੁਕ ਹੈ ਜਿਹੜਾ ਉਹ ਇਨਸਾਨ ਹੋ ਜਾਂਦਾ ਹੈ। ਸੋ ਹੁਣ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ, ਪੰਜ ਤੱਤਾਂ ਚੋਂ ਵਿਲੀਨ ਹੋ ਗਏ। ਵੱਡੇ ਪੱਧਰ ਦੇ ਉੱਪਰ ਅਦਾਕਾਰ, ਕਲਾਕਾਰ ਉਹਨਾਂ ਨੂੰ ਅੰਤਿਮ ਵਿਦਾਇਗੀ ਦੇਣ ਪਹੁੰਚੇ ਸੀ, ਬੜੇ ਭਾਵੁਕ ਦੇਖੇ ਉਹ ਵੀ। ਕੀ ਕਹਿਣਾ ਚਾਹੁੰਦੇ ਹੋ ਇਸ ਸਮੇਂ?
ਪੰਜਾਬ ਦਾ ਮਹਾਨ ਕਲਾਕਾਰ ਜਸਵਿੰਦਰ ਭੱਲਾ ਇਹ ਦੁਨੀਆ ਤੋਂ ਹਮੇਸ਼ਾ ਲਈ ਅਲਵਿਦਾ ਆਖ ਗਿਆ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਮੋਹਾਲੀ 'ਚ ਉਹਨਾਂ ਦੀ ਰਿਹਾਇਸ਼ ਸੀ। ਮੋਹਾਲੀ ਦੇ ਨੇੜੇ ਬਲੌਂਗੀ ਪਿੰਡ ਹੈ ਜਿੱਥੇ ਸ਼ਮਸ਼ਾਨ ਘਾਟ ਹੈ, ਉੱਥੇ ਉਹਨਾਂ ਦੇ ਬੇਟੇ ਵੱਲੋਂ ਉਹਨਾਂ ਨੂੰ ਉਹਨਾਂ ਦੀ ਚਿਤਾ ਨੂੰ ਜਿਹੜੀ ਹੈਗੀ ਅਗਨੀ ਦਿਖਾਈ ਗਈ। ਤੇ ਇਸ ਤਰੀਕੇ ਨਾਲ ਜਿਹੜਾ ਹੈਗਾ ਇਹ ਦੁਨੀਆ 'ਚ ਇੱਕ ਆਪਣੀ ਵੱਖਰੀ ਪਹਿਚਾਣ ਬਣਾਉਣ ਤੋਂ ਬਾਅਦ ਜਸਵਿੰਦਰ ਭੱਲਾ ਇਹ ਦੁਨੀਆ ਨੂੰ ਹਮੇਸ਼ਾ ਹਮੇਸ਼ਾ ਲਈ ਅਲਵਿਦਾ ਆਖ ਗਿਆ।
ਹੂੰ
ਮੈਂ ਦੇਖਿਆ ਕਿ ਬਹੁਤ ਸਾਰੇ ਕਲਾਕਾਰ ਰੋਂਦੇ ਦੇਖੇ। ਇੱਕ ਪੰਜਾਬੀ ਦੇ ਬੜੇ ਵੱਡੇ ਲਿਖਾਰੀ ਹੈ, ਕਵੀ ਹੈ, ਗੀਤਕਾਰ ਹੈ ਗੁਰਭਜਨ ਗਿੱਲ।
ਜੀ
ਗੁਰਭਜਨ ਗਿੱਲ ਨੂੰ ਜਦੋਂ ਆਪਣੇ ਵਰਗੇ ਮੀਡੀਆ ਵਾਲੇ ਕਿਸੇ ਮਿੱਤਰ ਨੇ ਪੁੱਛਿਆ ਉਹਨਾਂ ਦੀ ਸਾਂਝ ਬਾਰੇ, ਤਾਂ ਗੁਰਭਜਨ ਗਿੱਲ ਤੋਂ ਬੋਲਿਆ ਨਹੀਂ ਸੀ ਜਾ ਰਿਹਾ। ਉਹ ਬਾਂਹ ਮਾਰ ਕੇ ਉਹ ਫੋਨ ਦੇ ਉੱਤੇ ਰੋਣ ਲੱਗ ਗਿਆ।
ਹੂੰ
ਉਹ ਉਹਨਾਂ ਨੂੰ ਆਪਣਾ ਬੇਟਾ ਕਹਿੰਦਾ ਸੀ, ਕਹਿੰਦੇ ਮੈਂ ਉਮੀਦ ਨਹੀਂ ਸੀ ਕਰਦਾ ਵੀ ਬੇਟਾ ਬਾਪ ਤੋਂ ਪਹਿਲਾਂ ਚਲਿਆ ਜਾਏਗਾ। ਜਾਣੀ ਇਸੇ ਤਰੀਕੇ ਨਾਲ ਬਹੁਤ ਸਾਰੇ ਕਲਾਕਾਰ ਜਿਹਨਾਂ ਦੀਆਂ ਅੱਖਾਂ 'ਚ ਹੰਝੂ ਸੀ। ਅੱਜ ਬਲੌਂਗੀ 'ਚ ਉਸ ਮੌਕੇ ਤੇ ਮਾਹੌਲ ਦੇਖਣ ਵਾਲਾ ਸੀ। ਇੱਕ ਅਜਿਹਾ ਕਲਾਕਾਰ ਜਿਸ ਦਾ ਇੱਕ ਖਿੱਤੇ ਦੇ ਲੋਕ, ਇੱਕ ਵਰਗ ਦੇ ਲੋਕ ਨਹੀਂ, ਦੁਨੀਆ ਭਰ 'ਚ ਬੈਠੇ ਪੰਜਾਬੀ, ਹੁਣ ਜਦੋਂ ਬੰਦਾ ਤੁਰ ਜਾਂਦਾ ਉਦੋਂ ਪਤਾ ਲੱਗਦਾ ਉਸਦੀ ਕਦਰ ਕਿੰਨੀ ਹੈ। ਦੁਨੀਆ ਭਰ 'ਚ ਬੈਠੇ ਪੰਜਾਬੀ ਉਸ ਨੂੰ ਪਿਆਰ ਕਰਦੇ, ਕਿਸ ਕਦਰ ਸੁਨੇਹੇ ਆ ਰਿਹਾ, ਵਿਦੇਸ਼ਾਂ 'ਚੋਂ ਆ ਰਿਹਾ, ਵਿਦੇਸ਼ੀ ਕਲਾਕਾਰਾਂ ਦੇ ਆ ਰਿਹਾ, ਪੰਜਾਬ ਦੀਆਂ ਵੱਖ-ਵੱਖ ਹਸਤੀਆਂ, ਮੁੱਖ ਮੰਤਰੀ bhagwantmann, ਉਹਨਾਂ ਨੇ ਵੀ ਉਹਨਾਂ ਨਾਲ ਕਿਸੇ ਸਮੇਂ ਤੇ ਕਲਾ ਦੇ ਖੇਤਰ 'ਚ ਇਕੱਠੇ ਤੌਰ ਤੇ ਕੰਮ ਕੀਤਾ। ਸੋਸ਼ਲ ਮੀਡੀਆ ਤੇ ਜਸਵਿੰਦਰ ਭੱਲਾ ਤੇ ਮੁੱਖ ਮੰਤਰੀ bhagwantmann ਦੀਆਂ ਪੁਰਾਣੀਆਂ ਵੀਡੀਓ ਵੀ ਆਪਾਂ ਵਾਇਰਲ ਹੁੰਦੀਆਂ ਦੇਖੀਆਂ। ਹੋਰ ਵੱਡੇ ਵੱਡੇ ਕਲਾਕਾਰਾਂ ਨਾਲ ਉਹਨਾਂ ਨੇ ਕੰਮ ਕੀਤਾ, ਪਰ ਸਾਰੇ ਅੱਜ ਚੇਤੇ ਕਰਦੇ ਸੀ, ਕਹਿੰਦੇ ਉਹਨਾਂ ਵਰਗਾ ਮਨੁੱਖ ਨਹੀਂ ਹੋ ਸਕਦਾ। ਜਿਸ ਤਰ੍ਹਾਂ ਉਹ ਪ੍ਰੋਫੈਸਰ ਸੀ, ਉਸੇ ਤਰੀਕੇ ਨਾਲ ਕਹਿੰਦੇ ਕਲਾ ਦੇ ਖੇਤਰ 'ਚ ਵੀ ਉਹ ਸਮਝਾਉਂਦੇ ਸੀ ਕਿ ਬੇਟਾ ਇਸ ਡਾਇਲਾਗ ਨੂੰ ਇਸ ਤਰੀਕੇ ਨਾਲ ਬੋਲਿਆ ਜਾ ਸਕਦਾ ਹੈ, ਇਸ ਤਰ੍ਹਾਂ ਗੱਲ ਕੀਤੀ ਜਾ ਸਕਦੀ ਹੈ।
ਜੀ ਜੀ
ਸੁਭਾਵਿਕ ਅੰਦਾਜ਼ ਦੇ ਵਿੱਚ ਵੀ ਉਹ ਗੱਲ ਕਹਿ ਸਕਦੇ ਸੀ। ਜਾਣੀ ਉਹ ਕਿੱਡਾ ਵੱਡਾ ਮਹਾਨ ਕਲਾਕਾਰ ਹੋਏਗਾ ਕਿ ਸਧਾਰਨ ਤੋਂ ਸਧਾਰਨ ਗੱਲ 'ਚ ਵੀ ਲੋਕਾਂ ਦੇ ਮੂੰਹ ਤੇ ਹਾਸਾ ਲਿਆ ਦਿੰਦਾ ਸੀ। ਇੱਕ ਨਿੱਕੀ ਜਿਹੀ ਗੱਲ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ।
ਜੀ।
ਉਹਨਾਂ ਨੇ ਆਪਣੇ ਨਿੱਜੀ ਜੀਵਨ ਦੇ ਨਾਲ ਜੋੜ ਕੇ ਗੱਲ ਕੀਤੀ। ਕਹਿੰਦੇ ਪ੍ਰੋਫੈਸਰ ਸੀ ਤੇ ਇੱਕ ਜਗ੍ਹਾ ਤੇ ਇਮਤਿਹਾਨ ਲੈ ਰਹੇ ਸੀ ਤੇ ਇੱਕ ਵਿਦਿਆਰਥੀ ਨੂੰ ਪੁੱਛਦੇ ਆ, ਕਹਿੰਦੇ ਬੇਟਾ ਤੇਰੀ ਸ਼ਕਲ ਨਾ ਜਿਹੜੀ ਮੇਰੇ ਬੇਟੇ ਨਾਲ ਮਿਲਦੀ ਹੈ।
ਜੀ।
ਉਹ ਅੱਗਿਓਂ ਕਹਿੰਦਾ ਜੀ ਮੇਰਾ ਨਾਂ ਤੁਹਾਡੇ ਬੇਟੇ ਨਾਲ ਮਿਲਦਾ? ਕਹਿੰਦੇ ਨਹੀਂ। ਕਹਿੰਦੇ ਸ਼ਕਲ ਮਿਲਦੀ ਹੈ ਮੇਰੀ? ਮੁੰਡਾ ਕਹਿਣ ਲੱਗਿਆ। ਕਹਿੰਦੇ ਨਹੀਂ। ਉਹ ਕਹਿੰਦੇ ਫੇਰ ਮੇਰਾ ਕੱਦ ਕਾਠ, ਮੇਰਾ ਗੱਲ ਕਰਨ ਦਾ ਤਰੀਕਾ ਮਿਲਦਾ? ਕਹਿੰਦੇ ਨਹੀਂ।
ਹੂੰ।
ਕਹਿੰਦੇ ਫੇਰ ਮੇਰੀ ਕਿਹੜੀ ਗੱਲ ਹੈ ਜਿਹੜੀ ਤੁਹਾਡੇ ਬੇਟੇ ਨਾਲ ਮਿਲਦੀ ਹੈ?
ਜੀ।
ਕਹਿੰਦੇ ਮੈਨੂੰ ਤਾਂ ਮੇਰਾ ਬੇਟਾ ਚੇਤੇ ਆ ਗਿਆ, ਕਹਿੰਦੇ ਜਿਵੇਂ ਤੂੰ ਵਿਹਲਾ ਬੈਠਾ ਨਾ ਇਮਤਿਹਾਨ 'ਚ, ਇਵੇਂ ਮੇਰਾ ਬੇਟਾ ਵੀ ਵਿਹਲਾ ਹੀ ਬੈਠਾ ਹੁੰਦਾ ਪਰਚਾ ਦੇਣ ਵੇਲੇ।
ਜੀ।
ਜਾਣੀ ਉਹ ਅਜਿਹਾ ਕਲਾਕਾਰ ਸੀ ਜਿਹੜਾ ਆਪਣੇ ਉੱਤੇ ਵੀ ਹੱਸ ਸਕਦਾ ਸੀ ਤੇ ਦੂਜਿਆਂ ਨੂੰ ਤਾਂ ਹਸਾਉਂਦਾ ਹੈ ਹੀ ਸੀ। ਜਿੱਦਾਂ ਆਪਾਂ ਪਹਿਲਾਂ ਵੀ ਜ਼ਿਕਰ ਕਰਦੇ ਹਾਂ, ਆਪਣੇ ਪੂਰੇ ਚੈਨਲ ਦੀ ਟੀਮ ਵੱਲੋਂ ਸਲੂਟ ਆ ਉਸ ਮਹਾਨ ਕਲਾਕਾਰ ਨੂੰ, ਅਸੀਂ ਸਜਦਾ ਕਰਦੇ ਹਾਂ।
ਹੂੰ।
ਰਹਿੰਦੀ ਦੁਨੀਆ ਤੱਕ ਉਸਦਾ ਨਾਂ ਚੇਤਾ ਰਹੇਗਾ। ਬੇਸ਼ੱਕ ਉਹ ਚਲਾ ਗਿਆ, ਪਰ ਦੁਨੀਆ 'ਚ ਉਹਨਾਂ ਵੱਲੋਂ ਬਿਖੇਰੇ ਗਏ ਹਾਸੇ ਮਜ਼ਾਕ ਤੇ ਜੋ ਕੁਝ ਦੇ ਗਏ ਆ ਪੰਜਾਬੀ ਸਿਨੇਮੇ ਨੂੰ, ਪੰਜਾਬੀ ਸੱਭਿਆਚਾਰ ਨੂੰ, ਉਹ ਆਉਣ ਵਾਲੇ ਲੰਬੇ ਸਮੇਂ 'ਚ ਪੰਜਾਬੀ ਉਸ ਨੂੰ ਸਾਂਭ ਸਾਂਭ ਕੇ ਯਾਦਗਾਰ ਦੇ ਤੌਰ 'ਤੇ ਆਪਣੇ ਨਾਲ ਰੱਖਣਗੇ।
ਜੀ ਬਿਲਕੁਲ।
ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਇਲੈਕਸ਼ਨ ਕਮਿਸ਼ਨ ਦੀ ਜ਼ਰੂਰ ਕਰਾਂਗੇ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਵੋਟ ਚੋਰੀ ਨੂੰ ਲੈ ਕੇ ਬਹੁਤ ਵੱਡੇ ਪੱਧਰ ਤੇ ਰੌਲਾ ਰੱਪਾ ਛਿੜਿਆ ਹੋਇਆ ਹੈ। ਇਸ ਦੇ ਵਿੱਚ ਆਧਾਰ ਕਾਰਡ ਨੂੰ ਲੈ ਕੇ ਬੜੀ ਦੁਚਿੱਤੀ ਬਣੀ ਹੋਈ ਸੀ, ਕਿਉਂਕਿ ਇਲੈਕਸ਼ਨ ਕਮਿਸ਼ਨ ਦੇ ਮੁਤਾਬਕ ਇਸ ਦੀ ਕੋਈ ਜ਼ਰੂਰਤ ਨਹੀਂ ਸੀ, ਪਰ ਹੁਣ ਸੁਪਰੀਮ ਕੋਰਟ ਦੇ ਹੁਕਮ ਆਏ ਨੇ ਕਿ ਆਧਾਰ ਕਾਰਡ ਵੀ ਉਨਾ ਹੀ ਵਾਜਿਬ ਸਬੂਤ ਹੈ, ਜੇਕਰ ਤੁਸੀਂ ਗੱਲ ਵੋਟਰ ਸੂਚੀ ਦੀ ਕਰਦੇ ਹੋ ਉਸ ਲਿਹਾਜ਼ ਦੇ ਨਾਲ, ਕਿਉਂਕਿ ਆਪਾਂ ਨੂੰ ਵੀ ਪਤਾ ਹੈ ਕਿ ਅੱਜ ਦੇ ਸਮੇਂ 'ਚ ਆਧਾਰ ਕਾਰਡ ਹਰ ਜਗ੍ਹਾ ਤੇ ਵਰਤਿਆ ਜਾਂਦਾ ਹੈ ਤੇ ਸਾਡੇ ਮੇਨ ਆਇਡੈਂਟੀਟੀ ਵਜੋਂ ਉਸ ਨੂੰ ਬਣਾ ਦਿੱਤਾ ਗਿਆ। ਕਿਵੇਂ ਦੇਖਦੇ ਹੋ ਇਸ ਵਿਸ਼ੇ ਨੂੰ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਅਹਿਮ ਸਵਾਲ ਹੈ ਜਿਸਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਆਪਾਂ ਪਹਿਲਾਂ ਮੁੱਖ ਮੰਤਰੀ bhagwantmann ਦੀ ਗੱਲ ਕਰਕੇ ਹਟੇ ਹਾਂ। ਉਹਨਾਂ ਨੇ ਵੋਟ ਚੋਰੀ ਕਿਉਂ ਕਿਹਾ? ਉਹਨੇ ਇਹੀ ਗੱਲ ਕਹੀ ਜਿੱਦਾਂ ਆਪਾਂ ਜ਼ਿਕਰ ਕਰ ਰਹੇ ਹਾਂ ਕਿ ਬਿਹਾਰ 'ਚ ਪੈਂਹਠ ਲੱਖ ਲੋਕਾਂ ਦੇ ਨਾਂ ਵੋਟਰ ਸੂਚੀ ਚੋਂ ਕੱਢ ਦਿੱਤੇ ਗਏ ਆ।
ਹੂੰ।
ਤੀਹ ਲੱਖ ਦੇ ਕਰੀਬ ਤਾਂ ਕਹਿੰਦੇ ਉਹੀ ਆ ਜਿਹੜੇ ਮ੍ਰਿਤਕ ਘੋਸ਼ਿਤ ਕੀਤੇ ਗਏ, ਜਿੱਦਾਂ ਕਿ ਆਪਾਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ ਕਿ ਜਿਹੜੇ ਸਾਡੇ ਮੁਲਕ ਦੇ ਵਿਰੋਧੀ ਧਿਰ ਦੇ ਆਗੂ ਆ rahulgandhi, ਜਿਹੜੇ ਕਿ ਮ੍ਰਿਤਕ ਜਿਨ੍ਹਾਂ ਦੇ ਨਾਂ ਕੱਟ ਦਿੱਤੇ ਗਏ ਸੀ, ਉਹਨਾਂ ਨੇ ਦਿਖਾਇਆ ਕਿ ਮੈਂ ਤਾਂ ਇਹਨਾਂ ਨਾਲ ਚਾਹ ਪੀ ਰਿਹਾ, ਜਿਨ੍ਹਾਂ ਨੂੰ ਚੋਣ ਕਮਿਸ਼ਨ ਨੇ ਕਹਿਤਾ ਕਿ ਮ੍ਰਿਤਕ ਐਲਾਨੇ ਜਾ ਚੁੱਕੇ।
ਜੀ। ਹੂੰ।
ਜਾਣੀ ਇਸ ਕਦਰ ਤਾਂ ਹੀ ਕਹਿੰਦੇ ਕਿਹਾ ਗਿਆ ਕਿ ਇਹ ਵੋਟ ਚੋਰੀ ਦਾ ਮਾਮਲਾ ਸਿੱਧੇ ਤੌਰ ਤੇ ਇਸ ਮੁਲਕ ਦੇ ਅੰਦਰ, ਦੇਖੋ ਮੈਂ ਬੀਇੰਗ ਏ ਜਰਨਲਿਸਟ ਇਸ ਮੁਲਕ 'ਚ ਹੋ ਜੇ ਚੋਣ ਕਮਿਸ਼ਨਰ ਵੀ ਦੇਖੇ ਹੈ ਜਿਨ੍ਹਾਂ ਬਾਰੇ ਦੁਨੀਆ ਸਲੂਟ ਕਰਦੀ ਸੀ, ਉਹਨਾਂ ਦੀ ਕਹੀ ਵੀ ਗੱਲ ਇੱਕ ਬੜਾ ਵੱਡਾ ਦਬਦਬਾ ਸੀ।
ਹੂੰ
ਕਿਸ ਕਦਰ ਜਿਹੜਾ ਸਥਿਤੀ ਬਦਲੀ, ਜਾਣੀ ਇੱਕ ਵਿਅਕਤੀ ਦੇ ਬੈਠਣ ਨਾਲ, ਕਹਿੰਦੇ ਕੋਈ ਵੀ ਕੁਰਸੀ ਆਪਣੇ ਆਪ 'ਚ ਵੱਡੀ ਨਹੀਂ ਹੁੰਦੀ, ਉਸ ਕੁਰਸੀ ਤੇ ਜਿਹੜਾ ਕੋਈ ਵਿਅਕਤੀ ਬੈਠਦਾ ਉਹਦੇ ਬੈਠਣ ਨਾਲ ਹੀ ਕੁਰਸੀ ਦਾ ਕੱਦ ਉੱਚਾ ਹੁੰਦਾ ਹੈ, ਤੇ ਅਜਿਹੇ ਵਿਅਕਤੀ ਦੇ ਬੈਠਣ ਨਾਲ ਹੀ ਕੁਰਸੀ ਦਾ ਕੱਦ ਵੀ ਨੀਵਾਂ ਹੋ ਜਾਂਦਾ ਹੈ।
ਜੀ ਹੂੰ ਬਿਲਕੁਲ।
ਅੱਜ ਜੋ ਸਥਿਤੀ ਮੁਲਕ ਦੇ ਅੰਦਰ ਬਣੀ ਵੀ ਹੈ, ਬਹੁਤ ਵੱਡਾ ਸਵਾਲੀਆ ਨਿਸ਼ਾਨ ਚੋਣ ਕਮਿਸ਼ਨ ਦੇ ਉੱਤੇ ਲੱਗਿਆ ਹੋਇਆ ਕਿ ਕਿਸ ਕਦਰ ਇੱਦਾਂ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ। ਮਾਮਲਾ ਜਦੋਂ ਸੁਪਰੀਮ ਕੋਰਟ 'ਚ ਆ ਜੇ, ਕੋਈ ਮੰਨੇ ਜਾਂ ਨਾ ਮੰਨੇ, ਦੇਖੋ ਸੁਪਰੀਮ ਕੋਰਟ ਤੋਂ ਉੱਪਰ ਤਾਂ ਸਾਡੇ ਕੋਲੇ ਕੋਈ ਪੈਮਾਇਸ਼, ਕੋਈ ਪੈਮਾਨਾ ਹੈ ਹੀ ਨਹੀਂ।
ਬਿਲਕੁਲ ਜੀ।
ਸੁਪਰੀਮ ਕੋਰਟ ਨੇ ਬਿਲਕੁਲ ਸਾਦੀ ਗੱਲ ਕੀਤੀ ਹੈ। ਉਹ ਕਹਿੰਦੇ ਜਿਹੜੀਆਂ ਦਸ ਗਿਆਰਾਂ ਤੁਸੀਂ ਲਿਸਟਾਂ ਤਿਆਰ ਕੀਤੀਆਂ, ਜਿਹੜੇ ਨਿਸ਼ਾਨ ਤਿਆਰ ਕੀਤੇ ਹੈ ਕਿ ਵੀ ਆਹ ਜੇ ਗੱਲਾਂ ਹੋਣਗੀਆਂ ਤਾਂ ਉਹ ਸਹੀ ਵੋਟਰ ਮੰਨਿਆ ਜਾਏਗਾ, ਜਿਹਦੇ 'ਚ ਆਧਾਰ ਕਾਰਡ ਸ਼ਾਮਲ ਹੀ ਨਹੀਂ ਸੀ।
ਹੂੰ
ਹੁਣ ਮੁੱਖ ਮੰਤਰੀ bhagwantmann ਨੂੰ ਮੈਂ ਸੁਣਿਆ, ਉਹ ਕੀ ਕਹਿੰਦਾ? ਕਹਿੰਦਾ ਦੇਖੋ, ਬੱਚਾ ਜੰਮਣ ਤੋਂ ਪਹਿਲਾਂ ਮਾਂ ਦਾ ਆਧਾਰ ਕਾਰਡ ਦੇਖਿਆ ਜਾਂਦਾ ਹੈ, ਬੱਚਾ ਜੰਮਣ ਤੋਂ ਬਾਅਦ ਫਿਰ ਉਹਦਾ ਆਧਾਰ ਕਾਰਡ ਬਣਾਇਆ ਜਾਂਦਾ ਹੈ।
ਬਿਲਕੁਲ।
ਕਹਿੰਦੇ ਪੜ੍ਹਨ ਵੇਲੇ ਆਧਾਰ ਕਾਰਡ, ਕਿਸੇ ਸਕੀਮ ਵੇਲੇ ਆਧਾਰ ਕਾਰਡ, ਨੌਕਰੀ ਵੇਲੇ ਆਧਾਰ ਕਾਰਡ, ਤੇ ਵੋਟਰ ਵੇਲੇ ਆਧਾਰ ਕਾਰਡ ਕਿਉਂ ਨਹੀਂ ਮੰਨਿਆ ਜਾ ਰਿਹਾ? ਇਹ ਜਾਣੀ ਇਹ ਤਾਂ ਚੋਣ ਕਮਿਸ਼ਨ ਹੀ ਦੱਸ ਸਕਦਾ ਕਿ ਕਿਆ ਕਮਾਲ ਹੈ ਕਿ ਉਹਨਾਂ ਨੇ ਆਧਾਰ ਕਾਰਡ ਨੂੰ ਬਾਹਰ ਹੀ ਕੱਢਤਾ ਸੀ ਆਪਣੇ ਪਹਿਚਾਣ ਖੇਤਰ ਚੋਂ।
ਹੂੰ
ਪਰ ਸੁਪਰੀਮ ਕੋਰਟ ਨੇ ਸਪਸ਼ਟ ਕਿਹਾ ਕਿ ਜਿਹੜੀ ਤੁਸੀਂ ਸੂਚੀ ਤਿਆਰ ਕੀਤੀ ਹੈ ਵੋਟਰ ਦੀ ਪਹਿਚਾਣ ਲਈ, ਆਧਾਰ ਕਾਰਡ ਨੂੰ ਉਹਦੇ ਸ਼ਾਮਲ ਕੀਤਾ ਜਾਏ, ਯਾਨੀ ਕੋਈ ਵੀ ਹੁਣ ਵਿਅਕਤੀ ਜਿਹਦਾ ਨਾਂ ਕੱਟਿਆ ਜਾ ਚੁੱਕਾ ਹੈ, ਜੇ ਉਹਦੇ ਕੋਲ ਆਧਾਰ ਕਾਰਡ ਹੈ, ਸਹੀ ਆਧਾਰ ਕਾਰਡ ਹੈ, ਉਹਦਾ ਵੋਟ ਦੇ 'ਚ ਨਾਂ ਸ਼ਾਮਲ ਕਰਨਾ ਹੋਵੇਗਾ।
ਜੀ ਜੀ
ਇੱਕ ਵੱਡਾ ਸੁਨੇਹਾ ਸੁਪਰੀਮ ਕੋਰਟ ਦੇ ਦਿੱਤਾ ਗਿਆ। ਇਸੇ ਕਰਕੇ ਪੰਜਾਬ 'ਚ ਇਹ ਗੱਲ ਕਹੀ ਜਾ ਰਹੀ ਹੈ ਨਾ ਕਿ ਤੁਸੀਂ ਵੋਟ ਚੋਰੀ ਕੀਤੀ ਤੇ ਹੁਣ ਰਾਸ਼ਨ ਚੋਰੀ।
ਜੀ
ਇੱਕ ਗੱਲ ਹੋਰ ਇਸ ਦੇ ਨਾਲ ਆਪਾਂ ਅੱਗੇ ਸਵਾਲ ਲੈਣ ਤੋਂ ਪਹਿਲਾਂ, ਪੰਜਾਬ ਭਾਜਪਾ ਦੇ ਜਿਹੜੇ ਪ੍ਰਧਾਨ suniljakhar, ਉਹ ਕਹਿ ਰਹੇ ਨਹੀਂ ਜੀ ਅਸੀਂ ਤਾਂ ਡਾਟਾ ਇਕੱਠਾ ਕਰਨ ਦੀ ਕੋਈ ਗੱਲ ਹੀ ਨਹੀਂ ਸੀ, ਇਹ ਤਾਂ ਗਰੀਬਾਂ ਦੀਆਂ ਸਕੀਮਾਂ, ਕਿਸਾਨਾਂ ਦੀਆਂ ਸਕੀਮਾਂ, ਉਹਨਾਂ ਦੀ ਜਾਣਕਾਰੀ ਲਈ ਗੱਲ ਕਰ ਰਹੇ ਹਾਂ।
ਹਾਂਜੀ,
ਤਾਂ ਮੁੱਖ ਮੰਤਰੀ bhagwantmann ਕਹਿੰਦੇ ਵੀ ਇਹਨਾਂ ਗੱਲਾਂ ਕਰਕੇ ਇਹ ਡਾਟੇ ਨੇ ਤਾਂ ਅੱਗੇ ਬਿਹਾਰ ਦੇ ਵਿੱਚ ਪ੍ਰੋਬਲਮ ਖੜ੍ਹੀ ਕੀਤੀ ਹੈ, ਤੁਸੀਂ ਇਕੱਠੇ ਕਰਕੇ ਡਾਟਾ ਨੂੰ ਪਤਾ ਨਹੀਂ ਕਿੱਥੇ ਇਸਤੇਮਾਲ ਕਰੋਗੇ, ਤੁਹਾਡੇ ਕੋਲ ਅਧਿਕਾਰ ਕੀ ਹੈ?
ਜੀ ਹੂੰ
ਭਾਜਪਾ ਕੋਈ ਸਰਕਾਰੀ ਧਿਰ ਤਾਂ ਹੈ ਨਹੀਂ, ਨਾ ਪੰਜਾਬ 'ਚ ਹੈ, ਤੇ ਕਿਉਂ ਡਾਟਾ ਇਕੱਠਾ ਕਰ ਰਹੀ ਹੈ?
ਬਿਲਕੁਲ।
ਸੋ ਇਸੇ ਕਰਕੇ ਜਿਹੜਾ ਸੁਪਰੀਮ ਕੋਰਟ ਨੇ ਇਹ ਸੰਦੇਸ਼, ਸੁਨੇਹਾ ਦਿੱਤਾ ਹੈ ਚੋਣ ਕਮਿਸ਼ਨ ਨੂੰ ਕਿ ਆਧਾਰ ਕਾਰਡ ਨੂੰ ਲਾਜ਼ਮੀ ਕਰਾਰ ਦਿੱਤਾ ਜਾਵੇ ਇੱਕ ਵੋਟ ਬਣਾਉਣ ਦੇ ਲਈ।
ਜੀ ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਹੈ ਜੋ ਸੰਯੁਕਤ ਕਿਸਾਨ ਮੋਰਚੇ ਦੀ ਕਰਾਂਗੇ। ਕੱਲ ਨੂੰ ਸਮਰਾਲਾ ਦੇ ਵਿੱਚ ਇੱਕ ਵੱਡੀ ਰੈਲੀ ਕਰਵਾਇਆ ਕਰਵਾਉਣ ਜਾ ਰਹੇ ਹੈ, ਜਿਸ ਦਾ ਨਾਂ ਰੱਖਿਆ ਗਿਆ ਵਿਜੇ ਰੈਲੀ। ਹਾਲਾਂਕਿ ਪਹਿਲਾਂ ਜਦੋਂ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਚੱਲ ਰਹੇ ਸੀ ਤਾਂ ਇਹ ਉਦੋਂ ਤੋਂ ਹੀ ਤੈਅ ਹੋਈ ਰੈਲੀ ਹੈ, ਜਿਸ ਨੂੰ ਕਿਸਾਨ ਮਹਾ ਰੈਲੀ ਦਾ ਨਾਮ ਦਿੱਤਾ ਗਿਆ ਸੀ। ਪਰ ਹੁਣ ਜਦੋਂ ਸਰਕਾਰ ਦੇ ਉਸ ਬਿੱਲਾਂ ਤੇ ਜਿੱਤ ਪ੍ਰਾਪਤ ਹੋ ਗਈ ਹੈ ਤਾਂ ਹੁਣ ਇਸ ਨੂੰ ਵਿਜੇ ਰੈਲੀ ਜਾਂ ਫਿਰ ਜੇਤੂ ਰੈਲੀ ਦਾ ਨਾਮ ਦਿੱਤਾ ਜਾ ਰਿਹਾ ਹੈ, ਕਿਉਂਕਿ ਉੱਥੇ ਵੱਡੇ ਪੱਧਰ ਤੇ kissanleader ਤੇ ਕਿਸਾਨ ਇਕੱਠੇ ਹੋਣ ਜਾ ਰਹੇ ਹੈ। ਕੀ ਲੱਗਦਾ ਤੁਹਾਨੂੰ?
ਸਹੀ ਸਹੀ ਕਹਿ ਰਹੇ ਹੋ ਤੁਸੀਂ ਭਰਾ। ਪਿਛਲੇ ਦਿਨਾਂ 'ਚ ਜਾਣੀ ਵੀਹ ਅਗਸਤ ਨੂੰ ਹੀ ਜਿਹੜਾ ਹੈਗਾ ਸੰਯੁਕਤ ਕਿਸਾਨ ਮੋਰਚੇ ਦੇ ਆਗੂਆਂ ਵੱਲੋਂ ਸਮਰਾਲਾ ਦੇ ਵਿੱਚ ਹੀ ਸੂਬਾ ਪੱਧਰ ਦੀ ਮੀਟਿੰਗ ਕੀਤੀ ਗਈ। ਮੀਟਿੰਗ ਕਰਕੇ ਫੈਸਲਾ ਲਿਆ ਗਿਆ ਕਿ ਚੌਵੀ ਜਿਹੜਾ ਹੈਗਾ ਅਗਸਤ ਨੂੰ ਵਿਜੇ ਰੈਲੀ ਕੀਤੀ ਜਾਏਗੀ, ਉਹ ਵੀ ਸਮਰਾਲਾ ਦੇ ਵਿੱਚ ਹੀ, ਕਿਉਂਕਿ ਸਮਰਾਲਾ ਦਾ ਜਿਹੜਾ ਨੇੜੇ ਤੇੜੇ ਦਾ ਏਰੀਆ ਲੁਧਿਆਣਾ ਸਾਰਾ, ਉਹ ਵੀ ਲੈਂਡ ਪੂਲਿੰਗ ਨੀਤੀ 'ਚ ਲਿਆ ਜਾ ਰਿਹਾ ਸੀ।
ਹੂੰ ਜੀ
ਲੈਂਡ ਪੂਲਿੰਗ ਨੀਤੀ 'ਚ ਜਿਸ ਕਦਰ ਕਿਸਾਨਾਂ ਦੀ ਜਿੱਤ ਹੋਈ ਹੈ, ਬੇਸ਼ੱਕ ਰਾਜਸੀ ਪਾਰਟੀਆਂ ਦੇਖੋ ਕੋਈ ਸੁਨੇਹਾ ਬਗੈਰ ਕਹੇ ਵੀ ਜਾਂਦਾ, ਬੇਸ਼ੱਕ ਰਾਜਸੀ ਧਿਰਾਂ ਆਪਣੇ ਤੌਰ ਤੇ ਵੱਡੇ ਦਾਅਵੇ ਕਰ ਰਹੀਆਂ।
ਜੀ
akalidal ਕਹਿੰਦਾ ਜੀ ਅਸੀਂ ਲੜਾਈ ਲੜੀ ਹੈ, ਭਾਜਪਾ ਵਾਲੇ ਕਹਿੰਦੇ ਜੀ ਅਸੀਂ ਪਾਦ ਯਾਤਰਾ ਸ਼ੁਰੂ ਕਰਨੀ ਸੀ ਅਜੇ, ਪਹਿਲਾਂ ਹੀ ਅਸਰ ਹੋ ਗਿਆ, ਕਹਿੰਦੇ ਸਰਕਾਰ ਨੇ ਵਾਪਸ ਲੈ ਲਈ ਪਾਲਿਸੀ। ਇੱਦਾਂ ਹੀ congress ਵਾਲੇ ਉਹ ਕਹਿੰਦੇ ਅਸੀਂ ਵੀ ਇਸ ਦੇ ਖਿਲਾਫ ਦਬਾਅ ਬਣਾਇਆ। ਪਰ ਜੇ ਸਹੀ ਗੱਲ ਦੇਖੀ ਜਾਵੇ ਤਾਂ ਸਹੀ ਗੱਲ ਇਹ ਹੈ ਕਿ ਕਿਸਾਨਾਂ ਨੇ ਜਿਸ ਕਦਰ ਦਬਾਅ ਬਣਾਇਆ ਉਹਦੇ ਕਰਕੇ ਯੂ ਟਰਨ ਲੈਣਾ ਪਿਆ ਪੰਜਾਬ ਸਰਕਾਰ ਨੂੰ ਔਰ ਲੈਂਡ ਪੂਲਿੰਗ ਪਾਲਿਸੀ ਵਾਪਸ ਲਈ ਗਈ।
ਬਿਲਕੁਲ ਹੂੰ
ਤੇ ਹੁਣ ਉਹ ਜਿੱਤ ਰੈਲੀ ਦੇ ਰੂਪ 'ਚ ਚੌਵੀ ਜਿਹੜਾ ਅਗਸਤ ਨੂੰ ਸਮਰਾਲਾ ਦੇ ਵਿੱਚ ਵੱਡੀ ਕਿਸਾਨ ਰੈਲੀ ਕੀਤੀ ਜਾ ਰਹੀ ਹੈ, ਜਿਹਦੇ ਸੁਨੇਹਾ ਦਿੱਤਾ ਜਾਏਗਾ ਕਿ ਕਿਸਾਨ ਨੀਤੀਆਂ ਦੇ ਖਿਲਾਫ ਦੇ ਭਵਿੱਖ ਦੇ ਵਿੱਚ ਵੀ ਕੋਈ ਸਰਕਾਰਾਂ, ਚਾਹੇ ਕੇਂਦਰ ਸਰਕਾਰ ਹੈ ਤੇ ਚਾਹੇ ਪੰਜਾਬ ਸਰਕਾਰ ਹੈ, ਕੋਈ ਫੈਸਲੇ ਲੈਣਗੀਆਂ ਤਾਂ ਬਰਦਾਸ਼ਤ ਨਹੀਂ ਕੀਤਾ ਜਾਏਗਾ।
ਬਿਨਾਂ ਸ਼ੱਕ ਜੀ। ਹੂੰ
ਇੱਦਾਂ ਹੀ ਲਾਮਬੰਦੀ ਕੀਤੀ ਜਾਏਗੀ ਔਰ ਲੜਾਈ ਇਸੇ ਤਰੀਕੇ ਨਾਲ ਹੀ ਲੜੀ ਜਾਏਗੀ। ਯਾਨੀ ਕੌਮੀ ਪੱਧਰ ਤੇ ਵੀ ਇਹ ਲੈਂਡ ਪੂਲਿੰਗ ਪਾਲਿਸੀ ਦਾ ਸੁਨੇਹਾ ਦੇਖਣ ਨੂੰ ਲੱਗਦਾ ਕਿ ਪੰਜਾਬ ਦੀ ਗੱਲ ਹੈ ਜੀ, ਮੁੱਖ ਮੰਤਰੀ bhagwantmann ਦੀ ਸਰਕਾਰ ਨੇ ਫੈਸਲਾ ਲਿਆ ਤੇ ਵਾਪਸ ਲੈ ਲਿਆ।
ਜੀ ਜੀ
ਨਹੀਂ, ਅਜਿਹੀ ਗੱਲ ਨਹੀਂ, ਇਹ ਪੰਜਾਬ ਦਾ ਫੈਸਲਾ, ਇਹਦਾ ਸੁਨੇਹਾ ਕੌਮੀ ਪੱਧਰ ਤੇ ਗਿਆ ਕਿ ਜਿੱਦਾਂ ਕੇਂਦਰ ਦੀ ਸਰਕਾਰ ਝੁਕੀ ਹੈ, ਕਿਸਾਨਾਂ ਨੇ ਲੈਂਡ ਪੂਲਿੰਗ ਪਾਲਿਸੀ ਦੇ ਮੁੱਦੇ ਨੂੰ ਲੈ ਕੇ ਪੰਜਾਬ ਸਰਕਾਰ ਨੂੰ ਝੁਕਾਤਾ। ਸੋ ਵੱਡਾ ਮਾਮਲਾ ਜਿਹੜਾ ਜਿੱਤ ਰੈਲੀ ਦੇ ਰੂਪ 'ਚ ਚੌਵੀ ਨੂੰ ਸਾਹਮਣੇ ਆ ਰਿਹਾ ਸਾਡੇ।
ਜੀ ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਵਿਸ਼ਾ ਬਹੁਤ ਅਹਿਮ ਹੈ। ਪਿਛਲੇ ਦਿਨੀ ਅਮਰੀਕਾ ਦੇ ਵਿੱਚ ਇੱਕ ਟਰੱਕ ਐਕਸੀਡੈਂਟ ਹੁੰਦਾ ਹੈ। ਉਸ ਟਰੱਕ ਐਕਸੀਡੈਂਟ ਦੇ ਵਿੱਚ ਇੱਕ ਭਾਰਤੀ ਹੈ ਜਿਹੜਾ ਉਹ ਗ੍ਰਿਫਤਾਰ ਕੀਤਾ ਜਾਂਦਾ, ਦੋਸ਼ੀ ਠਹਿਰਾਇਆ ਜਾਂਦਾ ਹੈ। ਹੁਣ ਇਹਦੇ 'ਚ ਨਵੀਂ ਅਪਡੇਟ ਇਹ ਹੈ ਕਿ ਇੱਕ ਤਾਂ ਉਸ ਜਿਹੜਾ ਉਹ ਦੋਸ਼ੀ ਹੈ, ਪੱਚੀ ਸਾਲ ਦਾ ਨੌਜਵਾਨ ਹੈ, ਉਸ ਦੇ ਲਈ ਇੱਕ ਪਟੀਸ਼ਨ ਸ਼ੁਰੂ ਕੀਤੀ ਗਈ ਹੈ ਜਿਹੜੀ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਹੈ, ਜਿਸ ਤੇ ਲੋਕ ਸਾਈਨ ਕਰ ਰਹੇ ਨੇ। ਦੋ ਦਿਨਾਂ 'ਚ ਤਕਰੀਬਨ ਅੱਠ ਲੱਖ ਤੋਂ ਜ਼ਿਆਦਾ ਲੋਕ ਸਾਈਨ ਕਰ ਚੁੱਕੇ ਨੇ ਉਹਦੇ ਤੇ, ਜਿਸ 'ਚ ਕਿਹਾ ਗਿਆ ਕਿ ਸਜ਼ਾ ਦਿਓ ਪਰ ਵਾਜਿਬ ਦਿਓ, ਪੰਤਾਲੀ ਜਾਂ ਪੰਜਾਹ ਸਾਲ ਦੀ ਸਜ਼ਾ ਵਾਜਿਬ ਨਹੀਂ ਹੈ। ਦੂਜੇ ਪਾਸੇ ਉਹਦੇ ਨਾਲ ਜੋ ਬੈਠਾ ਸੀ ਵਿਅਕਤੀ ਉਸ ਹਾਦਸੇ ਦੇ ਸਮੇਂ, ਉਹਦਾ ਬ੍ਰਦਰ ਸੀ, ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਉਸ ਨੂੰ ਡਿਪੋਰਟ ਕਰਨ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ। ਇੱਕ ਪਾਸੇ ਤਾਂ ਇਹ ਵਿਸ਼ਾ ਕਿਉਂਕਿ ਇਹ ਡੰਕੀ ਰੂਟ ਸੀਗਾ ਤਾਂ ਆਪਾਂ ਨੂੰ ਪਤਾ ਹੈ ਇਲੀਗਲ ਤਰੀਕੇ ਦੇ ਨਾਲ ਜਾ ਕੇ ਉਧਰ ਟਰੱਕ ਡਰਾਈਵਰੀ punjabi ਕਰ ਰਹੇ ਨੇ, ਤਾਂ ਦੂਜੇ ਪਾਸੇ ਜਿਹੜੇ ਚੰਡੀਗੜ੍ਹ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਨੇ ਸਤਨਾਮ ਸਿੰਘ, ਅੱਜ ਉਹ ਵੀ ਇਸੇ ਵਿਸ਼ੇ ਦੇ ਉੱਪਰ ਬੋਲੇ ਨੇ ਕਿ ਆਖਿਰਕਾਰ ਡੰਕੀ ਰੂਟ ਕਿਉਂ ਵੱਧ ਰਿਹਾ ਹੈ ਤੇ ਅਸੀਂ ਇਹਦੇ 'ਚ ਕੀ ਕਰ ਸਕਦੇ ਹਾਂ। ਜੀ
ਬਿਲਕੁਲ, ਚੰਡੀਗੜ੍ਹ ਯੂਨੀਵਰਸਿਟੀ ਦੇ ਜਿਹੜੇ ਚਾਂਸਲਰ ਡਾਕਟਰ ਸਤਨਾਮ ਸਿੰਘ ਸੰਧੂ, ਉਹਨਾਂ ਨੇ ਅੱਜ ਚੰਡੀਗੜ੍ਹ ਦੇ ਵਿੱਚ ਵਿੱਦਿਅਕ ਖੇਤਰ ਦਾ ਆਸਟ੍ਰੇਲੀਆ ਦੀ ਕੰਪਨੀਆਂ ਉਹਨਾਂ ਦਾ ਪ੍ਰੋਗਰਾਮ ਸੀ, ਵੱਡੀ ਪੱਧਰ ਤੇ ਉਹ ਕਾਲਜਾਂ ਦਾ ਪ੍ਰੋਗਰਾਮ ਲੈ ਕੇ ਆ ਰਹੇ ਇੰਡੀਆ ਦੇ ਵਿੱਚ ਵੀ ਔਰ ਆਸਟ੍ਰੇਲੀਆ 'ਚ ਵੀ ਹੈ।
ਹੂੰ ਜੀ।
ਉਸ ਮੁੱਦੇ ਤੇ ਸੰਬੋਧਨ ਕਰਦਿਆਂ ਡਾਕਟਰ ਸੰਧੂ ਦਾ ਕਹਿਣਾ ਹੈ ਕਿ ਦੇਖੋ, ਜਿੱਥੋਂ ਤੱਕ ਡੋਂਕੀ ਰੂਟ ਰਾਹੀਂ ਬੱਚਿਆਂ ਦੇ ਸਾਡੇ ਜਾਣ ਦਾ ਸਵਾਲ ਹੈ, ਉਹ ਕਹਿੰਦੇ ਕਈ ਵਾਰੀ ਸਾਡੇ ਕੋਲੇ ਬੀਇੰਗ ਏ ਪਾਰਲੀਮੈਂਟ ਮੈਂਬਰ, ਕਹਿੰਦੇ ਮੇਰੇ ਕੋਲੇ ਮਾਮਲੇ ਆਉਂਦੇ ਆ ਤੇ ਪਾਰਲੀਮੈਂਟ ਮੈਂਬਰ ਹੋਣ ਦੇ ਨਾਤੇ ਜਿੰਨੀ ਅਸੀਂ ਮਦਦ ਕਰ ਸਕਦੇ ਹਾਂ, ਵਿਦੇਸ਼ੀ ਸਰਕਾਰਾਂ ਨਾਲ ਤਾਲਮੇਲ, ਆਪਣੀ ਸਰਕਾਰ ਨਾਲ ਤਾਲਮੇਲ, ਮਦਦ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਪਰ ਕਹਿੰਦੇ ਇੱਕਾ ਦੁੱਕਾ ਮਾਮਲਾ ਨਹੀਂ, ਇਹ ਮਾਮਲੇ ਕਾਫੀ ਵੱਡੀ ਗਿਣਤੀ 'ਚ ਹੈ ਔਰ ਸਾਡੀ ਵੱਡੀ ਚਿੰਤਾ ਦਾ ਕਾਰਨ ਬਣੇ ਹੋਏ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਜਦੋਂ ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਤਾਲਮੇਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਪਤਾ ਲੱਗਦਾ ਹੈ ਕਿ ਕਿਸ ਕਦਰ ਭੋਲੇ ਭਾਲੇ ਪਰਿਵਾਰਾਂ ਨੂੰ ਜਿਹੜਾ ਹੈਗਾ ਵਿਦੇਸ਼ੀ ਝਾਂਸਾ ਦੇ ਕੇ ਜਿਹੜਾ ਹੈਗਾ ਉਹਨਾਂ ਲੁੱਟਿਆ ਜਾਂਦਾ ਔਰ ਉਹਨਾਂ ਦੀਆਂ ਜਾਨਾਂ ਵੀ ਖਤਰੇ 'ਚ ਪਾਈਆਂ ਜਾਂਦੀਆਂ। ਡਾਕਟਰ ਸੰਧੂ ਨੇ ਇੱਕ ਅਹਿਮ ਸੁਨੇਹਾ ਇਸ ਮੌਕੇ ਤੇ ਇਹ ਵੀ ਦਿੱਤਾ ਕਿ ਵਿੱਦਿਆ ਦੇ ਖੇਤਰ ਦੇ ਵਿੱਚ ਇਸ ਵੇਲੇ ਭਾਰਤ ਜਿਹੜਾ ਹੈਗਾ ਦੁਨੀਆ ਦੇ ਮੋਹਰੀ ਮੁਲਕਾਂ 'ਚ ਸ਼ੁਮਾਰ ਹੈ। ਕਹਿੰਦੇ ਅਸੀਂ ਅਕਸਰ ਗੱਲ ਕਰਦੇ ਰਹਿੰਦੇ ਹਾਂ ਕਿ ਸਾਡੇ ਬੱਚੇ, ਸਾਡਾ ਭਵਿੱਖ ਬਾਹਰ ਪੜ੍ਹਨ ਜਾਂਦਾ, ਐਸੀ ਗੱਲ ਨਹੀਂ। ਕਹਿੰਦੇ ਜਿਹੜਾ ਹੁਣ ਰੁਝਾਨ ਵਿਕਸਿਤ ਹੋ ਰਿਹਾ, ਦੁਨੀਆ ਦੇ ਬੱਚੇ ਵੀ ਭਾਰਤ 'ਚ ਪੜ੍ਹਨ ਆ ਰਹੇ ਆ ਔਰ ਕੋਈ ਛੋਟੀ ਗਿਣਤੀ 'ਚ ਨਹੀਂ, ਲੱਖਾਂ ਦੀ ਗਿਣਤੀ 'ਚ ਵਿਦੇਸ਼ੀ ਬੱਚੇ ਹੈ ਜਿਹੜੇ ਭਾਰਤ ਸਰਕਾਰ ਦੀ ਨੀਤੀ ਅਧੀਨ ਇੱਥੇ ਪੜ੍ਹਨ ਵਾਸਤੇ ਆ ਰਹੇ ਆ, ਜਿਨ੍ਹਾਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ। ਪਰ ਉਹਨਾਂ ਨੇ ਇਹ ਵੀ ਕਿਹਾ ਕਿ ਬੱਚੇ ਚਾਹੇ ਭਾਰਤ 'ਚ ਪੜ੍ਹਨਾ ਜਾਂ ਬਾਹਰ ਜਾ ਕੇ ਪੜ੍ਹਨਾ, ਪਰ ਜਿਹੜੇ ਬਾਹਰ ਵੀ ਸਾਡੇ ਬੱਚੇ ਜਾਂਦੇ ਆ ਉਹ ਪੰਜਾਬ ਦਾ, ਭਾਰਤ ਦਾ ਨਾਮ ਰੋਸ਼ਨ ਕਰਦੇ ਆ।
ਜੀ ਹੂੰ
ਔਰ ਇਹ ਵੀ ਗੱਲ ਨਾਲ ਆ ਕਿ ਕਿਸੇ ਵੀ ਬੱਚੇ ਤੇ ਜ਼ਬਰਦਸਤੀ ਆਪਣੇ ਵਿਚਾਰ ਨਹੀਂ ਥੋਪੇ ਜਾਣੇ ਚਾਹੀਦੇ ਕਿ ਆਹ ਕਰਨਾ ਜਾਂ ਨਹੀਂ ਕਰਨਾ।
ਬਿਲਕੁਲ
ਕਹਿੰਦੇ ਨੌਜਵਾਨਾਂ ਉਹਨਾਂ ਦੀ ਰਾਏ ਵੀ ਲੈਣੀ ਚਾਹੀਦੀ ਹੈ ਕਿ ਤੁਸੀਂ ਕੀ ਕਰਨਾ ਚਾਹੁੰਦੇ ਹੋ।
ਜੀ
ਵਿਦੇਸ਼ ਵਿੱਚ ਜਾ ਕੇ ਪੜ੍ਹਾਈ ਕਰਨੀ ਜਾਂ ਨਾਂ ਕਮਾਉਣਾ ਆਪਣੇ ਆਪ 'ਚ ਇਹ ਵੀ ਵੱਡਾ ਮਾਮਲਾ। ਬਹੁਤ ਸਾਰੇ ਇਸ ਵੇਲੇ ਪੰਜਾਬੀ ਆ, ਉਹਨਾਂ ਦਾ ਕਹਿਣਾ ਜਿਹੜੇ ਖਾਸ ਤੌਰ ਤੇ ਅਮਰੀਕਾ ਦਾ ਜ਼ਿਕਰ ਕੀਤਾ ਕਿ ਵੱਡੀਆਂ ਪੋਸਟਾਂ ਤੇ ਬੈਠੇ ਹੈ, ਚਾਹੇ ਰਾਜਸੀ ਖੇਤਰ ਦੀ ਗੱਲ ਕਰ ਲਈਏ, ਚਾਹੇ ਬੈਂਕਿੰਗ ਖੇਤਰ ਦੀ ਗੱਲ ਕਰ ਲਈਏ, ਚਾਹੇ ਸਿੱਖਿਆ ਖੇਤਰ ਦੀ ਗੱਲ ਕਰ ਲਈਏ, ਜਿੱਥੇ ਪੰਜਾਬੀ ਨਾਮਣਾ ਖੱਟਿਆ ਤੇ ਕਮਾਇਆ, ਇਸੇ ਕਰਕੇ ਸੰਭਵ ਹੋਇਆ ਜੇ ਸਾਡੇ ਬੱਚਿਆਂ ਨੇ ਬਾਹਰ ਜਾ ਕੇ ਪੜ੍ਹਾਈ ਕੀਤੀ ਔਰ ਆਪਣਾ ਨਾਮ ਬਣਾਇਆ।
ਜੀ ਜੀ
ਉਹਨਾਂ ਨੇ ਇਹ ਵੀ ਸੁਨੇਹਾ ਦਿੱਤਾ ਕਿ ਜੋ ਵੀ ਪੋਸੀਬਲ ਹੋਇਆ ਅਸੀਂ ਪੰਜਾਬ ਦੀ ਬਿਹਤਰੀ ਲਈ ਵੀ ਬਾਕੀ ਦੇਸ਼ ਦੀ ਤਰ੍ਹਾਂ ਇਸ ਖੇਤਰ 'ਚ ਕੰਮ ਕਰਨ ਲਈ ਕਦੇ ਨਾ ਪਿੱਛੇ ਹਟਾਂਗੇ ਤੇ ਨਾ ਹੀ ਕੋਈ ਕਸਰ ਛੱਡਾਂਗੇ।
ਹੂੰ
ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਬਹੁਤ ਅਹਿਮ ਮਾਮਲੇ ਦੀ ਕਰਾਂਗੇ। ਕੱਲ ਦੇਰ ਰਾਤ ਇੱਕ ਐਲ ਪੀ ਜੀ ਗੈਸ ਦਾ ਭਰਿਆ ਟੈਂਕਰ ਹੈ ਜਿਹੜਾ ਉਹ ਹਾਦਸੇ ਦਾ ਸ਼ਿਕਾਰ ਹੋ ਜਾਂਦਾ, ਜਿਹੜਾ ਕਿ ਜਲੰਧਰ ਹੁਸ਼ਿਆਰਪੁਰ ਹਾਈਵੇ ਤੇ ਸੀ, ਤਾਂ ਅਜਿਹੇ ਦੇ ਵਿੱਚ ਵੱਡੇ ਪੱਧਰ ਦੇ ਉੱਪਰ ਨੁਕਸਾਨ ਹੋਇਆ ਹੈ, ਉਹਨਾਂ ਸਿਲੰਡਰਾਂ ਦਾ ਬਲਾਸਟ ਹੋਇਆ ਹੈ। ਕਈ ਲੋਕ ਨੇ ਜਿਹੜੇ ਜ਼ਖਮਾਂ ਦੀ ਤਾਬ ਇਸ ਸਮੇਂ ਝੱਲ ਰਹੇ ਨੇ, ਬਹੁਤ ਪਰੇਸ਼ਾਨ ਨੇ ਕਿਉਂਕਿ ਅੱਗ ਨਾਲ ਝੁਲਸ ਚੁੱਕੇ ਨੇ। ਹੁਣ ਤੱਕ ਦੀ ਗੱਲ ਕਰੀਏ ਤਾਂ ਚਾਰ ਮੌਤਾਂ ਦੀ ਪੁਸ਼ਟੀ ਪ੍ਰਸ਼ਾਸਨ ਕਰ ਚੁੱਕਿਆ ਹੈ। ਦੋ ਦੋ ਲੱਖ ਦਾ ਮੁਆਵਜ਼ਾ ਜਿਹੜਾ ਮ੍ਰਿਤਕਾਂ ਦੇ ਲਈ ਐਲਾਨ ਕਰ ਦਿੱਤਾ ਗਿਆ, ਇਲਾਜ ਫ੍ਰੀ ਹੋਏਗਾ। ਕਿਵੇਂ ਦੇਖਦੇ ਹੋ, ਕਿਉਂਕਿ ਇਹੋ ਜਿਹੇ ਮਸਲੇ ਨੇ ਜਿਹੜੇ ਉਹ ਕਈ ਲੋਕਾਂ ਦੀ ਜਾਨ ਦੇ ਦੁਸ਼ਮਣ ਬਣ ਜਾਂਦੇ ਨੇ?
ਬਿਲਕੁਲ, ਬਹੁਤ ਮੰਦਭਾਗਾ ਵਾਕਿਆ ਜਿਸ ਦਾ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਜਦੋਂ ਸੜਕ ਤੇ ਟ੍ਰੈਫਿਕ ਦੀ ਆਪਾਂ ਗੱਲ ਕਰਦੇ, ਜਿਸ ਕਦਰ ਮੰਦਭਾਗਾ ਹਾਦਸਾ ਵਾਪਰਿਆ, ਕਈ ਲੋਕਾਂ ਦੀਆਂ ਜਾਨਾਂ ਵੀ ਗਈਆਂ।
ਜੀ।
ਜਿੱਦਾਂ ਤੁਸੀਂ ਕਹਿ ਰਹੇ ਹੋ, ਮੈਂ ਵੀ ਮੀਡੀਆ ਸੁਣ ਰਿਹਾ ਸੀ, ਦੇਖ ਰਿਹਾ ਸੀ, ਲੋਕ ਕਹਿ ਰਹੇ ਕਿ ਜਦੋਂ ਟੱਕਰ ਹੋਈ ਤਾਂ ਬਹੁਤ ਵੱਡਾ ਧਮਾਕਾ ਹੋਇਆ, ਨੇੜਲੇ ਪਿੰਡਾਂ ਤੱਕ ਆ ਜਿਹੜਾ ਧਮਾਕਾ ਸੁਣਾਈ ਦਿੱਤਾ।
ਹੂੰ
ਵੱਡੀ ਪੱਧਰ ਤੇ ਅੱਗ ਦੀਆਂ ਲਾਟਾਂ, ਕਿਉਂਕਿ ਗੈਸ ਤਾਂ ਹਾਈ ਅੱਗ, ਇੱਕ ਵਾਰੀ ਅੱਗ ਲੱਗੀ ਤੇ ਫਿਰ ਧਮਾਕੇ ਤਾਂ ਹੋਣੇ ਹੀ ਹੋਣੇ ਆ। ਪਰ ਕਿਧਰੇ ਜਿਹੜਾ ਜਿਹੜਾ ਹਿੰਦੁਸਤਾਨ ਦਾ, ਆਪਾਂ ਪੰਜਾਬ ਦਾ ਟ੍ਰੈਫਿਕ ਸਿਸਟਮ ਹੈ, ਉਹਨੂੰ ਸਖਤੀ ਨਾਲ ਦਰੁਸਤ ਲੀਹਾਂ ਤੇ ਲਿਆਉਣ ਦੀ ਜ਼ਰੂਰਤ ਹੈ। ਹਾਲਾਂਕਿ ਬੜੇ ਨਿਯਮ ਬਣਾਏ ਜਾਂਦੇ, ਅਕਸਰ ਇਹ ਕਿਹਾ ਜਾਂਦਾ, ਦੇਖੋ ਇੱਕ ਐਗਜ਼ਾਮਪਲ ਦੇ ਤੌਰ ਤੇ ਮੈਂ ਕਹਿਣਾ ਚਾਹੁੰਦਾ ਕਿ ਜਦੋਂ ਪੰਜਾਬ 'ਚ ਆਪਾਂ ਗੱਡੀ ਡਰਾਈਵ ਕਰਦੇ ਹਾਂ ਤਾਂ ਸਾਡਾ ਮੂਡ ਹੋਰ ਹੁੰਦਾ। ਕਈ ਵਾਰੀ ਅਸੀਂ ਸੀਟ ਬੈਲਟ ਵੀ ਲਾਈ ਹੁੰਦੀ ਹੈ, ਨਹੀਂ ਲਾਈ ਹੁੰਦੀ, ਪਰ ਕਹਿੰਦੇ ਜਦੋਂ ਹੀ ਜ਼ੀਰਕਪੁਰ ਟੱਪਦੇ ਹਾਂ, ਚੰਡੀਗੜ੍ਹ ਵੱਲ ਨੂੰ ਗੱਡੀ ਆਉਂਦੀ ਹੈ, ਤਾਂ ਜਿਹੜਾ ਡਰਾਈਵਰ ਹੈ ਉਹਦਾ ਆਪਣੇ ਆਪ ਹੀ ਹੱਥ ਸੀਟ ਬੈਲਟ ਤੇ ਚਲਿਆ ਜਾਂਦਾ ਹੈ। ਕਿਉਂ ਪੰਜਾਬ 'ਚ ਨਹੀਂ ਸੀਟ ਬੈਲਟ ਲੱਗ ਸਕਦੀ? ਇਸ ਕਰਕੇ ਕਿ ਚੰਡੀਗੜ੍ਹ ਵੜਦਿਆਂ ਹੀ ਸਖਤੀ ਹੋਏਗੀ, ਚਲਾਨ ਹੋਏਗਾ, ਗੱਡੀ ਥਾਣੇ 'ਚ ਵੀ ਹੋ ਸਕਦੀ ਹੈ, ਖੱਜਲ ਖੁਆਰੀ ਹੋਏਗੀ, ਇਸੇ ਕਰਕੇ ਸੀਟ ਬੈਲਟ ਤੇ ਹੱਥ ਜਾਂਦਾ ਹੈ। ਇਹੀ ਸਖਤੀ ਜੇ ਕਿਤੇ ਪੰਜਾਬ 'ਚ ਹੀ ਲਾਗੂ ਹੋਵੇ। ਦੇਖੋ, ਮੁੱਖ ਮੰਤਰੀ bhagwantmann ਨੇ ਪਿਛਲੇ ਦਿਨਾਂ 'ਚ ਸੜਕ ਸੁਰੱਖਿਆ ਅਧੀਨ ਇੱਕ ਫੋਰਸ ਕਾਇਮ ਕੀਤੀ ਹੈ ਕਿ ਜੇ ਕੋਈ ਐਕਸੀਡੈਂਟ ਹੋ ਜੇ ਤਾਂ ਫੌਰੀ ਤੌਰ ਤੇ ਪਹੁੰਚਦੇ ਆ, ਮਦਦ ਕਰਦੇ ਆ। ਪਰ ਸਵਾਲ ਇਹ ਪੈਦਾ ਹੁੰਦਾ ਕਿ ਜਿਹੜੇ ਐਕਸੀਡੈਂਟ ਕਰਦੇ ਆ ਉਹਨਾਂ ਲਈ ਵੀ ਸਜ਼ਾਵਾਂ ਸਖਤ ਹੋਣੀਆਂ ਚਾਹੀਦੀਆਂ। ਆਖਰ ਜਿਹੜੇ ਲੋਕ, ਜਿੱਦਾਂ ਮੈਂ ਸੁਣ ਰਿਹਾ ਜਾਣਕਾਰੀ ਹੈ ਕਿ ਗੱਡੀ ਦਾ ਜਿਹੜਾ ਐਕਸੀਡੈਂਟ ਉਹਨਾਂ 'ਚ ਗੱਡੀ ਉਹ ਸੀ ਜਿਹੜੀ ਇੱਕ ਸਬਜ਼ੀ ਵਾਲੀ ਗੱਡੀ ਸੀ, ਉਹ ਉਹਨਾਂ ਨੇ ਸਮੇਂ ਸਿਰ ਜਾਣਾ ਹੁੰਦਾ ਔਰ ਲੋਹੇ ਦੀਆਂ ਗੱਡੀਆਂ ਹੁੰਦੀਆਂ, ਅੰਨ੍ਹੇਵਾਹ ਚਲਾਉਂਦੇ ਆ। ਇੱਦਾਂ ਹੀ ਜਿਹੜੇ ਵੱਡੇ ਟਿੱਪਰ ਹੁੰਦੇ ਆ, ਉਹ ਵੀ ਅਕਸਰ ਇੱਦਾਂ ਦੇ ਹਾਦਸੇ ਕਰਦੇ ਆ। ਕੋਈ ਸਖਤ ਕਾਨੂੰਨ ਬਣਨੇ ਚਾਹੀਦੇ ਆ। ਕਈ ਵਾਰੀ ਕੀ ਹੁੰਦਾ ਕਿ ਮਾਲਕ ਹੋਰ ਹੁੰਦਾ, ਡਰਾਈਵਰ ਕੋਈ ਹੋਰ ਹੁੰਦਾ, ਕੋਈ ਗਰੀਬ ਡਰਾਈਵਰ ਹੁੰਦਾ ਜਿਹਨੂੰ ਪਤਾ ਨਹੀਂ ਪੰਜ ਸੱਤ ਹਜ਼ਾਰ ਤਨਖਾਹ ਮਾਲਕ ਦਿੰਦਾ ਕਿ ਨਹੀਂ ਦਿੰਦਾ, ਉਹਦੇ ਤੇ ਕੇਸ ਬਣ ਜਾਂਦਾ।
ਜੀ ਜੀ
ਮੈਂ ਸਮਝਦਾ ਵੀ ਇਹਦੇ ਤੇ ਵੱਡੀ ਗੰਭੀਰਤਾ ਨਾਲ ਸਰਕਾਰ ਨੂੰ ਕਾਨੂੰਨ ਲੈ ਕੇ ਆਉਣ ਦੀ ਜ਼ਰੂਰਤ ਹੈ। ਜਿੱਦਾਂ ਸੜਕ ਸੁਰੱਖਿਆ ਲਈ ਫੋਰਸ ਕਾਇਮ ਕੀਤੀ ਗਈ ਹੈ, ਜੇ ਕਿਤੇ ਪੰਜਾਬ 'ਚ ਨਿਯਮ ਵੀ ਸਖਤੀ ਨਾਲ ਲਾਗੂ ਕੀਤੇ ਜਾਣ ਤਾਂ ਇਸ ਤਰੀਕੇ ਨਾਲ ਬਹੁਤ ਸਾਰੇ ਲੋਕਾਂ ਦੀਆਂ ਜਾਨਾਂ ਬਚਾਈਆਂ ਜਾ ਸਕਦੀਆਂ।
ਜੀ
ਕਿਧਰੇ ਨਾ ਕਿਤੇ ਜਿਹੜੇ ਗੱਡੀਆਂ ਦੇ ਮਾਲਕ ਹੈ ਉਹਨਾਂ ਦੀ ਵੀ ਇਨਵੋਲਵਮੈਂਟ ਇਹੋ ਜਿਹੇ ਕੇਸਾਂ 'ਚ ਹੋਣੀ ਲਾਜ਼ਮੀ ਹੈ, ਤਾਂ ਹੀ ਸੁਧਾਰ ਹੋ ਸਕਦਾ।
ਬਿਲਕੁਲ ਜੀ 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 ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਜੀ ਮਿਹਰਬਾਨੀ।
ਜੀ, ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਪੰਜਾਬ ਵਿੱਚ ਹੜ੍ਹ ਪੀੜਤਾਂ ਦੇ ਲਈ ਪੰਜਾਬ ਸਰਕਾਰ ਨੇ ਕਿਸ਼ਤੀ ਐਂਬੂਲੈਂਸ ਹੈ ਜਿਹੜੀ ਉਹ ਸ਼ੁਰੂ ਕਰ ਦਿੱਤੀ ਹੈ। ਸਿਹਤ ਮੰਤਰੀ ਨੇ ਜੋ ਬਲਵੀਰ ਸਿੰਘ, ਉਹਨਾਂ ਨੇ ਕਪੂਰਥਲਾ ਤੋਂ ਇਹ ਸ਼ੁਰੂਆਤ ਕੀਤੀ ਹੈ। ਇਸ ਦੇ ਵਿੱਚ ਮੈਡੀਕਲ ਟੀਮ ਹੈ ਜਿਹੜੀ ਹੋਏਗੀ, ਉਹ ਸਮੇਂ-ਸਮੇਂ ਤੇ ਜਾਂਚ ਕਰੇਗੀ ਤੇ ਦਵਾਈਆਂ ਵੀ ਮੁਹੱਈਆ ਸਮੇਂ ਤੇ ਹੀ ਕਰਵਾਈਆਂ ਜਾਣਗੀਆਂ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।